ਹਾਂਜੀ ਵੀਰੋ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ shani dev। ਆਹ ਦੇਖ ਲਓ ਤੁਸੀਂ, ਮੈਂ ਸਸਰਾਲੀ ਪਿੰਡ ਆਇਆ, ਮਿਹਰਬਾਨ ਕੋਲੇ ਸਸਰਾਲੀ ਪਿੰਡ ਆ। ਬਹੁਤ ਖਤਰੇ ਦੇ ਉਫਾਨ ਤੇ ਆ ਸਤਲੁਜ ਦਰਿਆ। ਬਹੁਤ ਬੁਰਾ ਹਾਲ ਆ। ਦੇਖੋ ਕਿੰਨੀ, ਤੁਸੀਂ ਦੇਖ ਹੀ ਸਕਦੇ ਹੋ, ਇੱਥੇ ਬੰਨ੍ਹ ਟੁੱਟ ਰਿਹਾ, ਦੇਖ ਲਓ ਸਾਰੇ, ਦੇਖੋ ਇੱਕ ਵਾਰੀ। ਆ ਮੇਰੇ ਭਰਾ ਸਾਰੇ ਸੇਵਾਦਾਰ ਖੜੇ ਆ, ਜਿੰਨੇ ਵੀ ਮੇਰੇ ਭਰਾ ਨੇ ਸਾਰੇ ਸੇਵਾ ਕਰਨ ਆਏ ਇੱਥੇ। ਬਹੁਤ ਉੱਚਾ ਲੰਬਾ ਕੰਮ ਹੈ। ਹੋਰ ਆਜੋ, ਦਿਖਾਉਂਦੇ ਆ ਤੁਹਾਨੂੰ ਅੱਗੇ ਅੱਗੇ। ਬਹੁਤ ਬੁਰਾ ਹਾਲ ਆ। ਆਪਣੇ ਸਤਲੁਜ ਬਿਆਸ ਦਰਿਆ ਹੈ ਲੁਧਿਆਣੇ ਕੋਲੇ, ਆਪਣਾ ਸਸਰਾਲੀ ਪਿੰਡ ਆ। ਆਹ ਦੇਖ ਲਓ।
ਮਾੜੀ ਕਿਸਮਤ ਹੋਵੇ ਤਾਂ ਉੱਤੇ ਬੈਠੇ ਬੰਦੇ ਨੂੰ ਕੁੱਤਾ ਵੱਢ ਦਿੰਦਾ।
ਆ ਮੇਰੇ ਭਰਾ ਨੇ, ਸਾਰੇ ਸੇਵਾਦਾਰ ਨੇ ਬਾਈ, ਦੇਖ ਸਕਦੇ ਹੋ ਤੁਸੀਂ।
ਸਾਰੇ ਕੰਮ।
ਹਾਂ, ਆ ਸਾਡਾ ਕਸ਼ਮੀਰਾ ਬਾਈ ਵੀ ਆ। ਤੁਸੀਂ ਦੇਖ ਹੀ ਲਓ, ਬਹੁਤ ਬੁਰਾ ਹਾਲ ਆ, ਮਾੜੇ ਹਾਲ ਨੇ। ਆ ਬੰਨ ਟੁੱਟ ਰਿਹਾ, ਦੇਖੋ, ਆ ਦੇਖੋ, ਆ ਵਾ, ਆ ਸਾਰੇ ਬੰਨ ਹੀ ਆ ਜਿੰਨੇ ਵੀ ਟੁੱਟੇ ਆ ਇਹ। ਇਹਦਾ ਕੋਈ ਪਤਾ ਨਹੀਂ, ਪਾਣੀ ਵੱਧ ਗਿਆ, ਬਹੁਤ ਨੁਕਸਾਨ ਹੋਣਾ ਹੈ ਆਪਣਾ। ਤੇ ਲੱਗੇ ਆ ਸਾਰੇ ਭਰਾ ਸਾਡੇ ਸੇਵਾ ਕਰਨ। ਆਹ ਦੇਖੋ, ਸਾਰੇ ਭਰਾ ਨੇ, ਸਾਰੇ ਸੇਵਾਦਾਰ ਨੇ ਇੱਥੇ, ਸਭ ਸੇਵਾ ਕਰਨ ਆਏ ਆ ਮੇਰੇ ਵੀਰ।
15 ਸੈਕਿੰਡ।
Thank you ਭਰਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਮੇਰੇ ਭਰਾ ਬੁਲਾ ਰਹੇ ਆ, ਦੇਖ ਲਓ। ਸਾਰੇ ਸੇਵਾਦਾਰ ਨੇ ਬਾਈ, ਸਾਰੇ ਜਿੰਨੇ ਵੀ ਆ ਇੱਥੇ ਸਭ ਸੇਵਾ ਕਰਨ ਆਏ ਆ। ਇਹ ਸਸਰਾਲੀ ਪਿੰਡ ਆ ਵੀਰੋ, ਮਿਹਰਬਾਨ ਕੋਲੇ ਆ। ਇੱਥੇ ਵੀ ਬਹੁਤ ਖਤਰੇ ਵਾਲਾ ਕੰਮ ਆ। ਆ ਦੇਖ ਸਕਦੇ ਹੋ ਤੁਸੀਂ, ਆ ਮੇਰੇ ਭੈਣਾਂ ਵੀ ਨੇ। ਹਾਂਜੀ ਹਾਂਜੀ ਬਾਈ, ਕੀ ਹਾਲ ਆ ਵੀਰੋ? ਕੀ ਹਾਲ ਆ ਭਰਾ?
ਵਧੀਆ ਜੀ, ਵਧੀਆ।
ਭਰਾ ਸੇਵਾਦਾਰ ਨੇ, ਸਾਰੇ ਸੇਵਾ ਕਰਨ ਆਏ ਆ। ਹੋਰ ਭਰਾ ਠੀਕ ਹੈ? ਕਿਆ ਵਾ?
ਵਧੀਆ ਜੀ, ਵਧੀਆ। ਚੜ੍ਹਦੀ ਕਲਾ।
ਚੜ੍ਹਦੀ ਕਲਾ 'ਚ ਰਹੋ, ਸਾਰੇ ਹੀ ਸੇਵਾ ਕਰੋ, ਚੜ੍ਹਦੀ ਕਲਾ 'ਚ ਰਹੋ, ਸਾਰੇ ਮੁਸੀਬਤਾਂ ਟਲ ਜਾਣੀਆਂ ਪਰਮਾਤਮਾ ਹੌਲੀ ਹੌਲੀ। ਆ ਮੇਰੀਆਂ ਭੈਣਾਂ, ਮੇਰੀਆਂ ਬੀਬੀਆਂ ਸਾਰੀਆਂ ਨੇ, ਸਭ ਸੇਵਾ ਕਰਨ ਆਈਆਂ ਨੇ। ਤੁਸੀਂ ਦੇਖ ਲਓ, ਡਰਨ ਦੀ ਲੋੜ ਨਹੀਂ ਹੈ। ਸਾਰੇ ਭਰਾ ਭੈਣ ਮੇਰੇ ਸਾਰੇ ਇੱਥੇ ਸੇਵਾਦਾਰ ਸਾਰੇ ਲੱਗੇ ਹੋਏ ਆ। ਤੇ ਆ ਸਾਡਾ ਪ੍ਰਮੋਦ ਬਾਈ ਵੀ ਆ, ਇਹ ਵੀ ਸੇਵਾ ਕਰਨ ਆਇਆ ਮੇਰੇ ਨਾਲ।
ਬਹੁਤ ਬੁਰਾ ਹਾਲ ਹੈ ਜੀ। ਇੱਕ ਵਾਰੀ ਤੁਹਾਨੂੰ ਦਿਖਾਉਣੇ ਆ ਕੋਲ ਤੋਂ। ਆਹ ਦੇਖ ਲਓ, ਆਹ ਦੇਖ ਲਓ, ਬਹੁਤ ਬੁਰਾ ਹਾਲ ਆ। ਮੈਂ ਤਾਂ ਕੋਲ ਬੰਨੇ ਤੇ ਖੜਾ। ਪਰਮਾਤਮਾ। ਹਾਂ, ਦਿਖਾ ਕੇ ਆਵਾਂ ਇੱਕ ਵਾਰੀ। ਬੰਨ੍ਹ ਦੇਖੋ ਬਾਈ ਜੀ, ਬੰਨ੍ਹ ਕਿਤਨੇ ਖਤਰੇ ਤੇ ਆ। ਦੇਖੋ, ਆਹ ਦੇਖੋ ਬੰਨ੍ਹ, ਆਹ ਸਾਰਾ ਖਤਰੇ ਵਾਲਾ ਹੀ ਆ। ਦੇਖੋ, ਫੇਰ ਵੀ ਆਪਾਂ ਰਿਸਕ ਲੈ ਕੇ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਬੁਰਾ ਹਾਲ ਆ। ਚਲੋ ਚੱਲ ਚੱਲੀਏ, ਕੁਛ ਨਹੀਂ ਹੁੰਦਾ ਯਾਰ, ਸਭ ਨਿਕਲ ਜਾਏਗਾ, ਪਰਮਾਤਮਾ ਨੇ ਨਿਕਲ।
ਆਹੀ ਹੈ ਵੀਰੇ।
Thank you.
ਇਹ ਤਾਂ ਸਾਰਾ ਇੱਧਰ ਕੱਚਾ ਹੀ ਆ।
ਸਾਰੇ ਸੇਵਾਦਾਰ ਨੇ ਮੇਰੇ ਬਾਈ, ਦੇਖ ਲਓ।
ਓਏ ਕਮਲਾ।
ਆ ਲਓ ਜੀ, ਸਾਰੇ ਭਰਾ, ਸਾਰੇ ਸੇਵਾਦਾਰ ਆਪਣੇ ਇੱਥੇ ਹੀ ਹੈ। ਸਾਰਿਆਂ ਦੀ ਬਹੁਤ ਸੇਵਾ ਚੱਲ ਰਹੀ ਆ ਬਾਈ ਪੂਰੀ, ਜਿੰਨੀ ਵੀ ਕਹਿ ਸਕੀਏ ਥੋੜ੍ਹੀ ਆ। ਸਾਰੇ ਭਰਾ, ਸਾਰੇ ਸੇਵਾਦਾਰ, ਸਾਰੇ ਇੱਥੇ ਲੱਗੇ ਹੋਏ ਆ, ਸਾਰਾ ਕੰਮ ਚੱਲ ਰਿਹਾ। ਬੰਨ੍ਹ ਬੰਨ੍ਹੇ ਜਾ ਰਹੇ ਆ ਇੱਥੇ, ਦੇਖ ਹੀ ਰਹੇ ਹੋ ਤੁਸੀਂ। ਬਾਕੀ ਤੁਹਾਨੂੰ ਅੱਗੇ ਦਿਖਾਉਣੇ ਆ, ਆ ਜਾਓ, ਆ ਜਾਓ, ਅੱਗੇ ਆ ਜਾਓ ਬਾਈ। ਦੇਖੋ, ਆਹ ਦੇਖੋ, ਸਾਰਾ ਕੰਮ ਚੱਲ ਰਿਹਾ। ਆਹ ਦੇਖੋ, ਪੱਥਰ, ਜਾਲੇ, ਸਾਰੇ ਮੇਰੇ ਭਰਾ ਆਏ ਆ। ਦੇਖੋ ਕਿੰਨੀ ਸੇਵਾ ਕਰ ਰਹੇ ਆ। ਤੁਸੀਂ ਦੇਖ ਹੀ ਸਕਦੇ ਹੋ। ਜਿਵੇਂ ਕਿ ਹੁਣ ਤੁਸੀਂ ਦੇਖ ਹੀ ਲਿਆ ਹੈ, ਬੜਾ ਬੁਰਾ ਹਾਲ ਆ ਇੱਥੇ, ਖਤਰੇ ਤੋਂ ਹੈ ਕੰਮ, ਖਤਰੇ ਵਾਲਾ, ਪਰ ਫਿਰ ਵੀ ਸਾਡੇ ਭਰਾ ਸਾਰੇ ਜੁੜ ਕੇ ਲੱਗੇ ਹੋਏ ਆ। ਐਦਾਂ ਦੀ ਕੋਈ ਹਾਲਤ ਹੋਣ ਨਹੀਂ ਦੇਣੀ ਆਪਾਂ। ਸਾਰਾ ਬੰਨ੍ਹ ਬੰਨ੍ਹਿਆ ਜਾ ਰਿਹਾ, ਦੇਖ ਲਓ ਤੁਸੀਂ। ਬਾਕੀ ਤੁਹਾਨੂੰ ਦਿਖਾਉਣੇ, ਆ ਜਾਓ, ਅੱਗੇ ਆ ਜਾਓ। ਆਹ ਸਾਡੇ ਭਰਾ ਲੱਗੇ ਹੋਏ ਆ।
ਕਿਸੇ ਚੀਜ਼ ਦੀ ਘਾਟ ਨਹੀਂ ਹੈ ਬਾਈ, ਸਾਰੇ ਸੇਵਾਦਾਰ ਮੇਰੇ ਭਰਾ ਦੇ। ਆਹ ਦੇਖ ਲਓ, ਤੁਸੀਂ ਦੇਖ ਹੀ ਰਹੇ ਹੋ, ਦੇਖੋ ਕੰਮ ਚੱਲ ਰਿਹਾ, ਬੰਨ ਬੰਨ੍ਹੇ ਜਾ ਰਹੇ ਆ। ਆਹ ਦੇਖੋ ਮੇਰੇ ਭਰਾ, ਆਹ ਦੇਖੋ।
ਕਿੰਨੀਆਂ ਥਾਵਾਂ ਸੀ? ਲਾਈਟ ਸੀ ਨਹੀਂ ਜ਼ਿਆਦਾ, ਤਾਂ ਉੱਥੇ 5-5, 7-7 ਕਿਲੋਮੀਟਰ।